ਠੀਕ ਠਾਕ ਹੋ? ਤੇ ਆਹ ਸਾਡੀ ਮੋਟਰ ਚੱਲਣ ਡਈ ਅੱਜ। ਤੇ ਅੱਜ ਮੈਂ ਕਮਾਦ ਭਰਨ ਡਿਆ ਆਪਣਾ, ਤੇ ਮੁੜ ਕੇ ਭਰਾਂਗੇ ਅੱਗ ਉੱਗ ਲਾ ਕੇ ਵੱਢ ਵੱਢ ਭਰਾਂਗੇ। ਤੇ ਆਹ ਸਾਡਾ ਨਾਲ ਜਾਂਦਾ ਜੀ। ਤੇ ਹੋਰ ਠੀਕ ਠਾਕ? ਤੇ ਅੱਜ ਮੈਂ ਆਇਆ ਫੇਰ ਮਾਡੀ ਦੇ ਵਿੱਚ ਘਰੋਂ ਕੰਮ ਕੁੰਮ ਕਰਕੇ, ਤੇ ਹੁਣ ਮੈਂ ਆਇਆ ਵਾ ਮੰਡ ਦੇ ਵਿੱਚ। ਤੇ ਹੁਣ ਮੈਂ ਸ਼ਾਮਾਂ ਜਾਊਂਗਾ 6 ਵਜੇ, 6 ਵਜੇ ਘਰੇ ਜਾਏਂਗੇ ਆਪਾਂ ਹੁਣ। ਤੇ ਮੁੜ ਕੇ ਫਿਰ ਆਪਾਂ ਘਰੇ ਜਾ ਕੇ ਫੇਰ ਰੋਟੀ ਪਾਣੀ ਖਾਵਾਂਗੇ, ਪੱਠੇ ਪੁੱਠੇ ਵੱਢਾਂਗੇ ਸ਼ਾਮਾਂ ਨੂੰ, ਮੁੜ ਕੇ ਦੁੱਧ ਚੋਵਾਂਗੇ। ਤੇ ਆਹ ਸਾਡੀ ਮੋਟਰ ਪਾਣੀ ਕੱਢਣ ਦੀ ਵੇਖੋ। ਹਾਂਜੀ, ਇੱਧਰ ਵੇਖੋ ਜੀ, ਸੋਲਰ ਲੱਗਾ ਸਾਡਾ। ਆਹ ਇੱਕ ਸਾਡਾ ਕਮਾਦ ਦੇਖੋ ਜੀ। ਹਾਂਜੀ ਹਾਂਜੀ ਵੀਰੋ ਭਰਾਓ, ਤੇ ਆਪਕਾ ਸ਼ੇਅਰ ਵੀਡੀਓ ਜ਼ਰੂਰ ਕਰਿਆ ਕਰੋ ਜੀ ਵੀਰੋ ਭਰਾਓ। ਆਪਣਾ ਚੈਨਲ ਜਿਹੜਾ ਵਾ ਸਬਸਕ੍ਰਾਈਬ ਕਰੋ, ਨਾਲੇ ਸ਼ੇਅਰ ਵੀ ਕਰੋ, ਠੀਕ ਹੈ? ਭਰਾ ਆਪਣੇ ਦਾ ਚੈਨਲ, ਛੋਟੇ ਭਰਾ ਦਾ। ਤੇ ਆਪਾਂ ਫਿਰ ਹੁਣ ਵੀਡੀਓ ਜਿਹੜੀਆਂ ਆਪਾਂ ਹੁਣ ਜਿਹੜੀਆਂ ਵਾ ਡੇਲੀ ਪਾਇਆ ਕਰਨੀਆਂ ਵਾ, ਹੁਣ ਕੋਈ ਨਾਗਾ ਨਹੀਂ ਪਾਉਣਾ ਆਪਾਂ। ਹੁਣ ਡੇਲੀ ਵੀਡੀਓ ਆਇਆ ਕਰੇਗੀ ਤੁਹਾਡੇ ਕੋਲ। ਤੇ ਨਾਗਾ ਹੁਣ ਆਪਾਂ ਕੋਈ ਪਾਉਣਾ ਨਹੀਂ ਆ, ਠੀਕ ਹੈ? ਹਾਂਜੀ, ਆਹ ਵੇਖੋ ਮੇਰਾ ਮੰਜਾ ਡੱਠਾ, ਮੈਂ ਇੱਥੇ ਮੰਜੇ 'ਤੇ ਪੈਣਾ ਲੰਮੇ। ਤੇ ਆਹ ਸਾਡੀ ਮੋਟਰ ਚੱਲਣ ਡਈ ਆ, ਵੇਖੋ ਜੀ। ਹਾਂਜੀ, ਇਹ ਇੱਥੇ 50 ਵੋਲਟ ਹੋ ਜਾਂਦੇ ਆ ਜੀ। ਹਾਂਜੀ, ਹੁਣ ਮੈਂ ਪੈ ਗਿਆ ਇੱਥੇ, ਹੁਣ ਮੈਂ ਇੱਥੇ ਲੱਗਾ ਵਾਂ ਬਹਿਣ। ਹੁਣ ਮੈਂ ਬਹਿ ਗਿਆ ਮੰਜੀ ਤੇ, ਤੇ ਮੂੰਹਾਂ ਮਾਵਾਂ ਲੱਗ ਗਿਆ ਸੀ। ਤੇ ਹੁਣ ਮੈਂ ਬੈਠਾ ਵਾਂ ਮੰਜੀ ਉੱਤੇ, ਤੇ ਲੰਮੀ ਉੱਤੇ ਪੈ ਕੇ ਹੁਣ ਲੰਮੇ ਪੈ ਗਿਆ। ਤੇ ਹੁਣ ਮੁੜ ਕੇ ਮੈਂ ਵੇਖੂੰ ਘੜੀ ਫੋਨ, ਫੋਨ ਵੇਖ ਕੇ ਫਿਲਮ ਫਾਲਮ ਕੋਈ ਵੇਖਾਂਗੇ ਭੂਤਾਂ ਭਾਤਾਂ ਵਾਲੀ। ਤੇ ਹੋਰ ਠੀਕ ਹੈ। ਹਾਂਜੀ, ਆਪਣੀ ਮੋਟਰ ਚੱਲ ਰਹੀ ਆ, ਚੱਲ ਰਹੀ ਹੈ ਮੋਟਰ ਆਪਣੀ। ਤੇ ਔਰ ਮੁੜ ਕੇ ਫਿਰ ਆਪਣਾ ਕਮਾਦ ਵੇਖੋ ਲਾਗੇ ਆਪਾਂ ਲਾਇਆ ਵਾ। ਤੇ ਵੇਖੋ ਭਰਾਵੋ, ਮੰਡ ਦੇ ਮਾਰੇ ਹੋਏ ਆ। ਤੇ ਕਈ ਵਾਰ ਫਸਲ ਜਿਹੜੀ ਆ 2 ਸਾਲ ਹੋ ਗਏ, ਹੁਣ 2 ਸਾਲ ਇੱਥੇ ਮੰਡ ਹੋ ਗਏ ਆ ਲੱਗਦੇ ਨੂੰ। ਤੇ ਆਪਣੇ ਬਾਬਾ ਜੀ ਆਉਂਦੇ ਰਹੇ ਆ, ਤੇ ਬਾਬਾ ਜੀ ਜਿਹੜੇ ਆ ਝਾੜੀ ਸਾਹਿਬ ਵਾਲੇ ਬਾਬਾ ਜੀ ਆਪਣੇ ਨਾਲ ਆਉਂਦੇ ਰਹੇ ਆ ਤੇ ਬੰਨ ਦੀ ਮਦਦ ਕਰਾਉਂਦੇ ਰਹੇ ਆ। ਤੇ ਹਰ ਵਾਰੀ ਦਰਿਆ ਜਿਹੜਾ ਟੁੱਟ ਜਾਂਦਾ ਸੀ। ਹੁਣ ਅਸੀਂ ਉਹਨਾਂ ਨੂੰ ਹੁਣ ਆਪਣੀ ਸਾਰੀ ਫਸਲ ਹੁੰਦੀ ਆ ਮਹਾਰਾਜ ਦੀ ਕਿਰਪਾ ਨਾਲ, ਤੇ ਹਰ ਸਾਲ ਆਪਣੀ ਹੁਣ ਫਸਲ ਹੁੰਦੀ ਆ। ਕਣਕ ਝੋਨਾ ਵੀ ਹੋ ਗਿਆ ਸੀ, ਕਣਕ ਵੀ ਹੋ ਗਈ ਹੁਣ ਐਤਕੀ। ਤੇ ਆਹ ਜਿਹੜਾ ਸੀ ਇੱਥੇ ਸਾਰੀ ਮਿੱਟੀ ਮਿੱਟੀ ਪੈ ਗਈ ਸੀ, ਭਾਲ ਜਿਹੀ ਪੈ ਗਈ ਸੀ ਉੱਤੇ, ਆਹ ਸਾਰੀ ਭਾਲ ਪੈ ਗਈ ਸੀ ਜੀ। ਆਹ ਵੇਖੋ ਜੀ, ਇੱਥੇ ਹੁਣ ਅਸੀਂ ਆਹ ਸਾਰੀ ਪੱਧਰ ਕੀਤੀ ਪੈਲੀ, ਪੱਧਰ ਕਰਕੇ ਤੇ ਅਸੀਂ ਹੁਣ ਫਿਰ ਝੋਨਾ ਅਸੀਂ ਜਿਹੜਾ ਅਸੀਂ ਲਾ ਤਾ ਸੀ ਪੱਧਰ ਪੁੱਧਰ ਕਰਕੇ ਪੈਲੀ। ਤੇ ਆਪਾਂ ਤੇ ਚਾਹ ਪਾਣੀ ਲੈ ਕੇ ਆਏ ਨੇ, ਸਵੇਰ ਦਾ ਮੈਂ ਪਾਣੀ ਲਾਉਣ ਡਿਆ ਹਾਂ। ਆਹ ਵੇਖੋ, ਹੁਣ ਮੈਂ ਰੋਟੀ ਪਾਣੀ ਖਾਣ ਡਿਆ ਵਾਂ। ਤੇ ਹੋਰ ਪਾਪਾ ਮੇਰਾ ਸ਼ਹਿਰੋਂ ਆਇਆ ਸੀ ਹੁਣ, ਤੇ ਹੁਣ ਮੇਰਾ ਚਾਹ ਪਾਣੀ ਲੈ ਕੇ ਆਏ ਨੇ। ਤੇ ਪਾਪਾ ਸ਼ਹਿਰੋਂ ਆਇਆ ਵਾਂ ਹੈਂ?
ਹੂੰ
ਅੱਛਾ, ਕੰਮ ਹੋ ਗਿਆ?
ਹੂੰ।
ਅੱਛਾ, ਕੀ ਬਣਿਆ?
ਉਹ ਫਾਰਮ ਲੈ ਆਂਦੇ ਕਢਾ ਕੇ।
ਅੱਛਾ।
ਫਾਰਮ ਜਿਹਾ ਕਢਾ ਕੇ ਹੁਣ ਉੱਤੇ ਮੋਹਰ ਲਵਾ ਕੇ ਤੇ 1 ਤਰੀਕ ਨੂੰ ਫੇਰ ਜਮ੍ਹਾਂ ਕਰਾ ਕੇ ਆਵਾਂਗੇ।
ਅੱਛਾ, ਇੱਕ ਦਿਨ ਤਰੀਕ ਨੂੰ ਫੇਰ ਜਮ੍ਹਾਂ ਕਰਾ ਕੇ ਆਓਗੇ?
ਹਾਂ, ਫਿਰ ਫਾਈਲ ਬਣੂਗੀ।
ਅੱਛਾ, ਫੇਰ ਫਾਈਲ ਬਣੂਗੀ।
ਹਾਂ।
ਠੀਕ ਆ, ਠੀਕ ਆ। ਹੋਰ?
ਉਹ ਤਾਂ ਤੇਰੀ ਗੁੱਠ ਤੇ ਰਹਿ ਗਈ ਬੱਬਾ ਭਰਨ ਵਾਲੀ, ਉਹ ਸਰੋਂ ਵਾਲੀ।
ਕੋਈ ਨੀ, ਗੁੱਠ ਗੱਠ ਵੀ ਭਰ ਜੂਗੀ, ਮੁੜ ਕੇ ਭਰ ਜੂਗੀ।
ਨਹੀਂ, ਪੱਠੇ ਨੀ ਨਾ ਉੱਗਣੇ ਪੁੱਤ।
ਪੱਠੇ ਉੱਗ ਲਾਉਣਗੇ।
ਉੱਥੇ ਪੱਠੇ ਨੀ ਨਾ ਉੱਗਣੇ।
ਕੋਈ ਨੀ, ਫੇਰ ਭਰ ਦਾਂਗੇ ਆਪਾਂ, ਕਿਹੜਾ ਵੀ ਮੋਟਰ ਚੱਲਣ ਡਈ ਆਪਣੀ ਮਹਾਰਾਜ ਦੀ ਕਿਰਪਾ ਨਾਲ, ਤੇ ਫੇਰ ਭਰ ਦਾਂਗੇ ਹਨਾ ਬਈ। ਗੁੱਠ ਜੀ ਤੇ ਹੈਗੀ ਆ, ਭਰ ਦਾਂਗੇ।
ਹੁਣ ਪੱਠੇ ਬੀਜਣੇ ਨਾ, ਹੁਣ ਭਲਕੇ ਆਪਾਂ ਪੱਠੇ ਬੀਜਣੇ ਆ, ਜੇ ਭਰਦੇ ਰਹੇ ਫਿਰ ਫੇਰ ਦਿਨ ਲੇਟ ਹੋ ਜਾਣਾ।
ਤੇ ਆਹ ਵੇਖੋ ਜੀ, ਮੈਂ ਚਾਹ ਲੈ ਕੇ ਚਾਹ ਪੀਣ ਲੱਗਾ ਹੁਣ।
ਹੁਣ ਨਾ ਭਰੀ ਉਹਨਾਂ ਨੂੰ,
ਤੁਸੀਂ ਪੀਓਗੇ ਚਾਹ?
ਹੁਣ ਨਾ ਭਰੀ ਉਹਨਾਂ ਨੂੰ।
ਠੀਕ ਆ, ਠੀਕ ਏ। ਮੈਂ ਹੁਣ ਪੀਣ ਲੱਗਾ ਏ ਚਾਏ ਔਰ ਮੋਟਰ ਚੱਲ ਰਹੀ ਹੈ।
ਉਹ ਇੱਧਰ ਖਾਲੀ ਖਾਲਣ ਵਾਲੀ ਆ।
ਤੇ ਆਹ ਵੇਖੋ ਜੀ, ਤੂੰ ਨਾਲ ਕਹੀ ਲੈ ਆਉਣਾ ਇੱਕ, ਆਪਾਂ ਖਾ ਲੈਣੀ ਸੀ।
ਚੇਤਾ ਨੀ ਨਾ ਕਰਾਇਆ ਤੂੰ ਮੈਨੂੰ, ਦਿਮਾਗ 'ਚ ਨਹੀਂ ਆਈ ਗੱਲ।
ਆਹ ਵੇਖੋ ਜੀ।